ਪੂਰਬਲੇ ਜਨਮ ਦਾ ਵੀ, ਇਸ ਜਨਮ ਦਾ ਵੀ। ਜਿੰਨੇ ਪੈਗੰਬਰ, ਪੀਰ, ਅਵਤਾਰ, ਔਲੀਏ ਦੁਨੀਆ ਤੇ ਆਏ ਨੇ, ਸਭ ਸਤਿਕਾਰਯੋਗ ਨੇ, ਪਰ ਕਿਸੇ ਨੇ ਆਪਣਾ ਇਤਿਹਾਸ ਖੁਦ ਨਹੀਂ ਲਿਖਿਆ। ਉਹਨਾਂ ਦੇ ਜਾਣ ਤੋਂ ਮਗਰੋਂ ਪੈਰੋਕਾਰਾਂ ਨੇ, ਚੇਲਿਆਂ ਨੇ, ਸ਼ਰਧਾਲੂਆਂ ਨੇ ਲਿਖਿਆ। ਖੁਦ ਕੋਈ ਇਤਿਹਾਸ ਲਿਖ ਕੇ ਨਹੀਂ ਗਿਆ। ਇਹ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਰਪਾ ਕੀਤੀ, ਆਪਣਾ ਇਤਿਹਾਸ ਖੁਦ ਲਿਖਿਆ। ਇਤਿਹਾਸ ਦੇ ਅਰਥ ਨੇ, ਇਤੀ ਦਾ ਅਰਥ ਹੈ ਦੀ ਐਂਡ ਜਿਹਨੂੰ ਕਹਿੰਦੇ ਆਪਾਂ, ਭਾਵ ਲੰਘ ਚੁੱਕਿਆ ਸਮਾਂ, ਬੀਤ ਚੁੱਕਿਆ ਸਮਾਂ, ਜੋ ਬੀਤ ਗਿਆ, ਲੰਘ ਗਿਆ ਸਮਾਂ, ਨਿਕਲ ਚੁੱਕਿਆ, ਜਿਹਨੂੰ ਆਪਾਂ ਪਾਸਟ ਕਹਿ ਦਿੰਦੇ ਹਾਂ। ਸੋ ਪਰ ਸਾਡੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਕੇਵਲ ਇਤਿਹਾਸ ਨਹੀਂ ਹੈ। ਉਹ ਲੰਘ ਚੁੱਕਿਆ ਜਾਂ ਬੀਤ ਚੁੱਕਿਆ ਇਤਿਹਾਸ ਨਹੀਂ, ਗੁਜ਼ਰ ਚੁੱਕਿਆ ਇਤਿਹਾਸ ਨੂੰ ਜੁਗੋ ਜੁਗ ਅਟਲ ਤੇ ਅਮਰ ਹੈ। ਇਹਨੂੰ ਕੱਲਾ ਇਤਿਹਾਸ ਨਹੀਂ ਕਹਿ ਸਕਦੇ ਆਪਾਂ, ਕਹਿ ਦਿੰਦੇ ਆਪਾਂ ਉਹ ਤਾਂ ਇਹਦਾ ਅਰਥ ਹੈ ਬੀਤ ਚੁੱਕਿਆ ਇਤਿਹਾਸ, ਬੀਤ ਚੁੱਕੀ ਘਟਨਾ, ਲੰਘ ਚੁੱਕਿਆ ਸਮਾਂ। ਗੁਰਮੁਖੋ, ਜੇ ਆਪਾਂ ਇਹਦੀ ਵਿਚਾਰ ਕਰੀਏ ਵੀ ਗੁਰੂ ਨਾਨਕ ਦੇਵ ਮਹਾਰਾਜ ਨੇ ਰੀਠਾ ਮਿੱਠਾ ਕੀਤਾ ਸੀ, ਕਿ ਅੱਜ ਮਿੱਠਾ ਨਹੀਂ ਹੈ? ਕਿ ਆਉਣ ਵਾਲੇ ਸਮੇਂ ਮਿੱਠਾ ਨਹੀਂ ਰਹੇਗਾ? ਉਹ ਸਦਾ ਵਾਸਤੇ ਰਹਿਣਾ। ਦਸਮ ਪਾਤਸ਼ਾਹ ਕਹਿੰਦੇ ਖਾਲਸਾ ਪੰਥ ਸਾਜਿਆ ਸੀ, ਇਹ ਵੀ ਪਾਸਟ ਵਿੱਚ ਆ ਗਿਆ, ਅੱਜ ਵੀ ਸਾਜਿਆ ਜਾ ਰਿਹਾ, ਸਾਜੇ ਹੀ ਜਾਂਦਾ ਰਹਿਣਾ, ਉਹ ਕੱਲਾ ਪਾਸਟ ਵਿੱਚ ਨਹੀਂ ਹੈ। ਸੋ ਗੁਰੂ ਕੇ ਪਿਆਰਿਓ, ਸਾਡੇ ਗੁਰੂਆਂ ਦਾ ਇਤਿਹਾਸ ਹੈ ਜੁਗੋ ਜੁਗ ਅਟਲ ਅਮਰ ਇਤਿਹਾਸ। ਇਕੱਲਾ ਇਤਿਹਾਸ ਕਹਿਣਾ ਸੋਭਦਾ ਨਹੀਂ ਹੈ। ਸੋ ਦਸ਼ਮੇਸ਼ ਪਿਤਾ ਜੀ ਨੇ ਆਪਣੇ ਪੂਰਬਲੇ ਜਨਮ ਦਾ ਵੀ ਪਾਵਨ ਇਤਿਹਾਸ ਲਿਖਿਆ, ਇਸ ਜਨਮ ਦਾ ਵੀ। ਤੇ ਸਤਿਗੁਰੂ ਪਾਤਸ਼ਾਹ ਜੀ ਆਪ ਆਪਣੀ ਪਾਵਨ ਕਲਮ ਦੇ ਨਾਲ ਲਿਖਦੇ ਨੇ, ਅਬ ਮੈਂ ਆਪਣੀ ਕਥਾ ਬਖਾਨੋ। ਅਬ ਦਾ ਇਹ ਅਬ ਸ਼ਬਦ ਹੈ ਹਿੰਦੀ ਦਾ, ਪੰਜਾਬੀ ਜਿਹਦੇ ਅਰਥ ਨੇ ਹੁਣ, ਹੁਣ ਮੇਰੀ ਕਥਾ ਸੁਣੋ। ਜਦੋਂ ਆਪਾਂ ਇਦਾਂ ਆਖੀਏ, ਇਹਦਾ ਮਤਲਬ ਹੁੰਦਾ ਪਹਿਲਾਂ ਕੋਈ ਗੱਲ ਚੱਲ ਰਹੀ ਹੈ। ਚਾਰ ਬੰਦੇ ਖੜੇ ਗੱਲਾਂ ਕਰਦੇ ਨੇ, ਮੇਰੇ ਵਰਗਾ ਕੋਲੇ ਖੜਾ ਸੁਣੀ ਜਾਂਦਾ, ਉਹਦੀ ਸੁਣਦਾ ਹੀ ਨਹੀਂ ਕੋਈ। ਉਹ ਮਗਰੋਂ ਕਹਿੰਦਾ ਮੇਰੀ ਵੀ ਗੱਲ ਸੁਣ ਲਓ, ਮੇਰਾ ਮਨ ਦਾ ਵੀ ਫੁਰਨਾ ਹੈ ਕੋਈ, ਮੇਰੀ ਵੀ ਸੁਣ ਲਓ। ਇਹਦਾ ਮਤਲਬ ਪਹਿਲਾਂ ਗੱਲ ਹੋ ਰਹੀ ਹੈ ਕੋਈ। ਜਿਹੜਾ ਅਬ ਸ਼ਬਦ ਵਰਤਿਆ, ਇਹਦੇ ਪਿੱਛੇ ਵੀ ਭੇਦ ਹੈ, ਇਹਦਾ ਮਤਲਬ ਪਹਿਲਾਂ ਕੋਈ ਗੱਲ ਹੋ ਚੁੱਕੀ ਹੈ, ਕਿਉਂਕਿ ਇਸ ਤੋਂ ਪਹਿਲਾਂ ਮਹਾਰਾਜ ਨੇ 24 ਅਵਤਾਰਾਂ ਦੀ ਕਥਾ ਲਿਖੀ ਹੈ ਜੋ ਪੁਰਾਤਨ ਸਮੇਂ 'ਚ ਹੋਏ ਨੇ। ਉਹ ਪੂਰੀ ਘਟਨਾ ਲਿਖ ਕੇ, ਇਤਿਹਾਸ ਲਿਖ ਕੇ ਫੇਰ ਕਿਹਾ ਵੀ ਉਹਨਾਂ ਦਾ ਇਤਿਹਾਸ ਤੇ ਤੁਹਾਨੂੰ ਮੈਂ ਸੁਣਾ ਚੁੱਕਿਆ, ਹੁਣ ਮੇਰਾ ਵੀ ਸੁਣ ਲਓ। ਅਜਖੇ ਆਖੋ ਸਤਨਾਮ
ਸਤਨਾਮ ਸ੍ਰੀ ਵਾਹਿਗੁਰੂ।
ਹੁਣ ਮੇਰਾ ਵੀ ਸੁਣ। ਇਹ ਵੀ ਬੜਾ ਟੈਕਨੀਕਲ ਪੁਆਇੰਟ ਹੈ। ਦੂਜਿਆਂ ਦੀਆਂ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਆਪਾਂ ਦੂਜਿਆਂ ਨੁਕਤਾਚੀਨੀ, ਕ੍ਰਿਟੀਸਾਈਜ਼, ਨੁਕਸ ਬੜੇ ਕੱਢਦੇ ਆਂ, ਪਰ ਔਖਾ ਹੈ ਕਦੇ ਆਪਣੇ ਵਿੱਚ ਨੁਕਸ ਕੱਢਣਾ।
ਔਖਾ ਕਦੇ ਆਪਣੀ ਊਣਤਾਈ ਦੱਸਣੀ, ਔਖਾ ਹੁੰਦਾ ਕਦੇ ਆਪਣੀ ਘਾਟ ਦੱਸਣੀ, ਬੜਾ ਔਖਾ ਹੁੰਦਾ। ਜਿਹਨੂੰ ਆਪਾਂ ਇੱਕ ਪੰਜਾਬੀ ਦੀ ਕਹਾਵਤ ਹੈ, ਦੂਜਿਆਂ ਦੇ ਹੱਥ ਤੇ ਆਪਣੀਆਂ ਕੱਛ ਵਿੱਚ, ਇੱਥੋਂ ਕਹਾਵਤ ਢੁੱਕਦੀ ਹੈ। ਬੜਾ ਸੌਖਾ ਦੂਜਿਆਂ ਉੱਤੇ ਗੁਰਮੁਖ ਕਿੰਤੂ ਪਰੰਤੂ ਕਰਨਾ, ਪਰ ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ ਜੇ ਮੈਂ ਦੂਜੇ ਅਵਤਾਰਾਂ ਦਾ ਤੁਹਾਨੂੰ ਇਤਿਹਾਸ ਸੁਣਾ ਚੁੱਕਿਆ, ਹੁਣ ਮੇਰਾ ਵੀ ਸੁਣ ਲਓ। ਕੱਲ੍ਹ ਨੂੰ ਇਹ ਨਾ ਕੋਈ ਕਵੇ ਕਿ ਕਲਗੀਆਂ ਵਾਲੇ ਦੂਜਿਆਂ ਦਾ ਇਤਿਹਾਸ ਸੁਣਾ ਤਾਂ ਆਪ ਦਾ ਦੱਸਿਆ ਹੀ ਨਹੀਂ। ਬੜੀ ਵੱਡੀ ਸੋਚ ਸੀ ਮਹਾਰਾਜ ਦੀ। ਸੋ ਗੁਰੂ ਕੇ ਪਿਆਰਿਓ, ਫਿਰ ਆਪਦੇ ਬਾਰੇ ਉਹ ਦੂਜਾ, ਜੇ ਆਪ ਨੇ ਪੂਰਾ ਦੁਨੀਆ ਦਾ ਇਤਿਹਾਸ ਪੜ੍ਹਨਾ ਹੈ, ਦੇਵੀ ਦੇਵਤਿਆਂ, ਅਵਤਾਰਾਂ, ਪੈਗੰਬਰਾਂ ਦਾ, ਰਾਜਿਆਂ ਦਾ, ਤਾਂ ਦਸਮ ਗ੍ਰੰਥ ਪੜ੍ਹ ਲਓ, ਕਿਤੇ ਹੋਰ ਪੜ੍ਹਨ ਦੀ ਲੋੜ ਹੀ ਨਹੀਂ। ਪੂਰਾ ਖਜ਼ਾਨਾ ਹੈ, ਭੰਡਾਰਾ ਹੈ, ਸਮੁੰਦਰ ਹੈ, ਗਿਆਨ ਦਾ ਭੰਡਾਰਾ ਹੈ। ਉਹ ਲਿਖਿਆ ਵੀ ਕਿਉਂ ਸੀ ਮਹਾਰਾਜ ਨੇ? 4.5 ਸਾਲ ਪਾਉਂਟਾ ਸਾਹਿਬ ਬੈਠ ਕੇ ਲਿਖਿਆ, ਆਪ ਨੂੰ ਪਤਾ ਹੈ, ਜਿੱਥੇ ਪਹਿਲੀ ਜੰਗ ਹੋਈ ਹੈ ਭੰਗਾਣੀ ਸਾਹਿਬ ਦੀ। ਸਵਾਲ ਕੀਤਾ ਸੀ ਮਹਾਰਾਜ ਉੱਤੇ ਭਾਈ ਸਾਹਿਬ ਭਾਈ ਮਨੀ ਸਿੰਘ ਜੀਆਂ ਨੇ, ਜਦੋਂ ਮਹਾਰਾਜ ਨੇ ਸਾਬੋ ਕੀ ਤਲਵੰਡੀ ਗੁਰੂ ਕਾਂਸੀ ਸ੍ਰੀ ਦਮਦਮਾ ਸਾਹਿਬ ਸਾਡਾ ਤਖਤ, ਉੱਥੇ ਬੈਠ ਕੇ 9 ਮਹੀਨੇ 9 ਦਿਨ ਮਹਾਰਾਜ ਨੇ 9 ਘੜੀਆਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਦੁਬਾਰਾ ਸੰਪਾਦਨਾ ਕਰਾਈ, ਬੀਰ ਆਸਣ ਲਾ ਕੇ ਆਪਣੇ ਮੁਖ ਤੋਂ ਜ਼ਬਾਨੀ ਸੁਣਾ ਕੇ 4 ਬੀੜਾਂ ਲਿਖੀਆਂ ਗਈਆਂ। ਮੁੱਖ ਲਿਖਾਰੀ ਭਾਈ ਸਾਹਿਬ ਮਹਾਨ ਸ਼ਹੀਦ ਭਾਈ ਮਨੀ ਸਿੰਘ ਜੀ, ਸਹਿ ਲਿਖਾਰੀ ਬਾਬਾ ਦੀਪ ਸਿੰਘ ਜੀ। ਸਵੇਰ ਦੇ ਟਾਈਮ ਮਹਾਰਾਜ ਨੇ ਬਾਣੀ ਲਿਖਵਾਉਣੀ ਉਚਾਰਨ ਕਰਕੇ ਆਪਣੀ ਮੁਖ ਤੋਂ, ਕਿਤੋਂ ਪੜ੍ਹ ਕੇ ਨਹੀਂ, ਜ਼ੁਬਾਨੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਕਿਤੋਂ ਪੜ੍ਹ ਕੇ ਨਹੀਂ ਵੀ ਸਾਹਮਣੇ ਗ੍ਰੰਥ ਲਿਖਿਆ ਤੇ ਪੜ੍ਹ ਕੇ ਸਾਨੂੰ ਤਾਂ ਜਪਜੀ ਸਾਹਿਬ ਵੀ ਯਾਦ ਨਹੀਂ ਅੱਜ ਪੂਰੀ, ਆਪਣੀ ਜ਼ੁਬਾਨੀ ਲਿਖਾਇਆ ਸਾਰਾ ਮਹਾਰਾਜ ਨੇ। ਉਹ ਜੋ ਵਾਧਾ ਕੀਤਾ ਕੇਵਲ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦਾ, ਪੰਚਮ ਪਾਤਸ਼ਾਹ ਵਾਲੀ ਬੀੜ ਨਾਲੋਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦਾ ਵਾਧਾ ਕੀਤਾ ਤੇ ਫਰਕ ਪਾਇਆ ਕੇਵਲ ਇੱਕ ਕੰਨੇ ਦਾ। ਕਬੀਰ ਸਾਹਿਬ ਦੀ ਸੋਰਠ ਰਾਗ ਦੀ ਬਾਣੀ, ਭੈਣੋ ਬੱਚਿਓ ਧੀਓ ਮੱਥਾ ਨਾ ਟੇਕਿਓ, ਨਮਸਕਾਰ ਨਾ ਕੋਈ ਗੁਰੂ ਕਾ ਪਿਆਰਾ ਮੇਰੇ ਸਾਹਮਣੇ ਕਰਿਓ, ਨਮਸਕਾਰ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਰਨੀ ਹੈ। ਬੰਦੇ ਦੇ ਸਾਹਮਣੇ ਕੀਰਤਨ ਕਰਦਾ ਹੋਵੇ, ਕਥਾ ਕਰਦਾ ਹੋਵੇ, ਪਾਠ ਕਰਦਾ, ਮੱਥਾ ਨਹੀਂ ਟੇਕਣਾ। ਹਾਂ, ਉਹਨੂੰ ਕੀਰਤਨ ਭੇਟਾ ਦਿੱਤੀ ਜਾ ਸਕਦੀ ਹੈ, ਮਰਜ਼ਾਦਾ ਹਰਿਮੰਦਰ ਸਾਹਿਬ ਦੀ ਭੇਟਾ ਦੇ ਸਕਦੇ ਹੋ। ਉਹ ਕੀਰਤਨ ਦਾ ਬਾਣੀ ਦਾ ਸਤਿਕਾਰ ਹੈ, ਉਹ ਬੰਦੇ ਦਾ ਦੇਹ ਦਾ ਸਤਿਕਾਰ ਨਹੀਂ, ਨਮਸਕਾਰ ਨਹੀਂ ਕਰਨੀ। ਹਾਂ, ਮਾਇਆ ਜਿੰਨੀ ਮਰਜ਼ੀ ਦੇ ਦਿਓ, ਕਾਰ ਸੇਵਾ ਤੇ ਲਾ ਲੈਣੀ ਹੈ, ਗੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਪਰ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੱਥਾ ਨਮਸਕਾਰ ਨਾ ਕਰਿਓ। ਗੁਰੂ ਕੇ ਪਿਆਰਿਓ, ਮਹਾਰਾਜ ਨੇ ਇੱਕ ਕੰਨੇ ਦਾ ਫਰਕ ਪਾਇਆ। ਪਹਿਲੀ ਬੀੜ ਵਿੱਚ ਸ਼ਬਦ ਹੈ, ਕਹੋ ਕਬੀਰ ਜਨ ਭਏ ਖਲਾਸੇ। ਸੋਰਠ ਰਾਗ ਕਬੀਰ ਸਾਹਿਬ ਦੀ ਬਾਣੀ ਹੈ।
ਮਹਾਰਾਜ ਨੇ ਉਹ ਬਦਲ ਕੇ ਕੀਤਾ, ਕਹੋ ਕਬੀਰ ਜਨ ਭਏ ਖਾਲਸੇ। ਲੱਲੇ ਵਾਲਾ ਕੰਨਾ ਖੱਖੇ ਨੂੰ ਲਾਇਆ, ਨਾ ਵਧਾਇਆ ਨਾ ਘਟਾਇਆ, ਕਿਤੇ ਕੋਈ ਫਰਕ ਨਹੀਂ ਪਾਇਆ, ਨਾ ਆਪਦੀ ਬਾਣੀ ਦਰਜ ਕੀਤੀ ਹੈ। ਫਿਰ ਉੱਥੇ ਸਵਾਲ ਕੀਤਾ ਸੀ ਭਾਈ ਮਨੀ ਸਿੰਘ ਜੀ ਨੇ, ਮਹਾਰਾਜ ਏਡੀ ਵੱਡੀ ਕਿਰਪਾ ਕੀਤੀ ਆਪ ਜੀ ਨੇ, ਸੰਪੂਰਨ ਬਾਣੀ ਦੀ ਦੁਬਾਰਾ ਸੰਪਾਦਨਾ ਕਰਾਈ ਹੈ, ਵੱਡੇ ਗੁਰੂ ਸਾਹਿਬਾਨਾਂ ਦੀ ਬਾਣੀ ਲਿਖਾਈ ਹੈ ਆਪ ਜੀ ਨੇ, ਪਰ ਇਹਦੇ ਸਤਿਗੁਰੂ ਜੀ ਆਪ ਜੀ ਨੇ ਆਪਦੀ ਬਾਣੀ ਕਿਉਂ ਨਹੀਂ ਦਰਜ ਕਰਾਈ, ਆਪਦੇ ਸ਼ਬਦ ਕਿਉਂ ਨਹੀਂ ਲਿਖਾਏ? ਵੱਡਾ ਸਵਾਲ ਸੀ। ਮਹਾਰਾਜ ਕਹਿੰਦੇ ਭਾਈ ਮਨੀ ਸਿੰਘ ਜੀ, ਮੇਰੀ ਬਾਣੀ ਇਤਿਹਾਸ ਹੈ, ਇਹ ਹੈ ਬ੍ਰਹਮ ਦੀ ਬਾਣੀ, ਸੱਚਖੰਡ ਦੀ ਬਾਣੀ, ਮੇਰੀ ਬਾਣੀ ਇਸ ਬਾਣੀ ਦੀ ਬਰਾਬਰਤਾ ਨਹੀਂ ਕਰ ਸਕਦੀ। ਗੱਜ ਕੇ ਆਖੋ ਸਤਿ।
ਸਤਿਨਾਮ ਸ੍ਰੀ ਵਾਹਿਗੁਰੂ।
ਉਹ ਬ੍ਰਹਮ ਦੀ ਬਾਣੀ ਹੈ, ਸੱਚਖੰਡ ਦੀ ਬਾਣੀ, ਉਹ ਇਹਦਾ ਮੁਕਾਬਲਾ ਨਹੀਂ ਕਰ ਸਕਦੀ ਮੇਰੇ ਵਾਲੀ ਬਾਣੀ ਹੈ ਜਿਹੜੀ। ਫਿਰ ਦੂਜਾ ਸਵਾਲ ਕੀਤਾ, ਫਿਰ ਮਹਾਰਾਜ ਆਪ ਜੀ ਨੇ 4.5 ਸਾਲ ਬਹਿ ਕੇ ਇੰਨੀ ਮਿਹਨਤ ਕਿਉਂ ਕੀਤੀ, ਪਾਉਂਟਾ ਸਾਹਿਬ ਏਡੇ ਗ੍ਰੰਥ ਕਿਉਂ ਲਿਖੇ, ਇੰਨੀ ਮਿਹਨਤ ਕਿਉਂ ਕੀਤੀ ਆਪ ਜੀ ਨੇ? ਉਹਦਾ ਜਵਾਬ ਹੈਰਾਨ ਕਰ ਦੇਣ ਵਾਲਾ ਸੀ। ਪਾਤਸ਼ਾਹ ਕਹਿੰਦੇ ਮਨੀ ਸਿੰਘ ਜੀ, ਮੈਨੂੰ ਡਰ ਸੀ, ਮੈਨੂੰ ਡਰ ਸੀ। ਮਹਾਰਾਜ ਆਪ ਜੀ ਨੂੰ ਕਾਹਦਾ ਡਰ, ਆਪ ਤੇ ਨਿਰਭਉ ਦਾ ਸਰੂਪ ਹੋ, ਕਾਹਦਾ ਡਰ ਆਪ ਜੀ ਨੂੰ? ਮਹਾਰਾਜ ਕਹਿੰਦੇ ਮੈਨੂੰ ਡਰ ਇਸ ਗੱਲ ਦਾ ਸੀ, ਮੈਂ ਵੱਡਿਆਂ ਪੀਰਾਂ ਪੈਗੰਬਰਾਂ ਅਵਤਾਰਾਂ ਦੀ ਗੁਰੂਆਂ ਦੀ ਜੀਵਨੀ ਪੜ੍ਹੀ ਹੈ, ਇਤਿਹਾਸ ਪੜ੍ਹਿਆ ਦੁਨੀਆ ਭਰ ਦਾ, ਉਹਦੇ ਚੇਲਿਆਂ ਵੱਲੋਂ ਲਿਖਿਆ ਗਿਆ ਇਤਿਹਾਸ, ਉਹ ਲਿਖਦੇ ਲਿਖਦੇ ਆਪਣੇ ਗੁਰੂ ਪੀਰ ਨੂੰ ਰੱਬ ਦਾ ਦਰਜਾ ਵੀ ਦੇ ਗਏ। ਅੱਜ ਵੀ ਆਪਾਂ ਪੜ੍ਹਦੇ ਹਾਂ ਕਈ ਜਗ੍ਹਾ ਸੰਤ ਮਹਾਂਪੁਰਸ਼ ਨੂੰ ਰੱਬ ਦਾ ਦਰਜਾ ਦੇ ਦਿੱਤਾ ਜਾਂਦਾ, ਸ਼ਰਧਾਲੂ ਲਿਖ ਜਾਂਦੇ ਨੇ, ਪਰ ਗੁਰਮੁਖੋ ਰੱਬ ਕੇਵਲ ਇੱਕ ਸੀ, ਇੱਕ ਹੈ, ਇੱਕੋ ਹੀ ਰਹਿਣਾ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਉਹ ਰੱਬ ਦਾ ਪੈਗਾਮ ਪਹੁੰਚਾਉਣ ਵਾਲੇ ਉਹਦੇ ਪਿਆਰੇ ਨੇ, ਸੰਤ ਨੇ, ਭਗਤ ਨੇ, ਮਹਾਂਪੁਰਸ਼ ਨੇ, ਬਾਬਾ ਜੀ ਨੇ, ਪਰ ਉਹ ਰੱਬ ਨਹੀਂ ਹਨ। ਕੁਰਾਨ ਮਜੀਦ ਵਿੱਚ ਮੁਹੰਮਦ ਸਾਹਿਬ ਨੇ ਲਿਖ ਦਿੱਤਾ ਹੈ, ਅੱਲਾਹ ਤਾਲਾ ਲਾ ਸ਼ਰੀਕ ਹੈ, ਉਹਦਾ ਸ਼ਰੀਕ ਨਹੀਂ ਕਦੇ ਪੈਦਾ ਹੋਇਆ, ਉਹ ਇਕੱਲਾ ਹੀ ਹੈ। ਇਸੇ ਕਰਕੇ ਮਹਾਰਾਜ ਨੇ ਬਾਣੀ ਦਾ ਆਰੰਭ ਵੀ ਇੱਕ ਤੋਂ ਹੀ ਕੀਤਾ ਹੈ। ਗੱਜ ਕੇ ਆਖੋ ਸਤਿਨਾਮ। ਉਹ ਕੇਵਲ ਇੱਕ ਹੈ, ਇੱਕ ਦਾ ਗੁਰਮੁਖੋ ਕੋਈ ਸਾਨੀ ਨਹੀਂ, ਇੱਕ ਨੂੰ ਬਣਾਉਣ ਵਾਲਾ ਜੰਮਿਆ ਹੀ ਨਹੀਂ ਕੋਈ। ਕੋਈ ਦੱਸੋ ਇੱਕ ਕਿਹਦੇ ਚ ਮਿਲਾ ਕੇ, ਕਿਹਦੇ ਚ ਕੀ ਜਮ੍ਹਾਂ ਕਰਾ ਕੇ ਇੱਕ ਬਣਦਾ ਹੈ? ਦੋ ਤਾਂ ਤਾਂ ਬਣਦੇ ਨੇ, 1 ਪਲੱਸ 1 ਕਰਦੇ ਨਾ, 1 ਪਲੱਸ 1 ਤਾਂ ਦੋ ਬਣਦੇ ਨੇ, ਤਿੰਨ ਵੀ ਇੱਕ ਚ ਦੋ ਜਮ੍ਹਾਂ ਕਰਾਂਗੇ ਤਾਂ।